ਸਟੈਂਡ ਆ ਬਾਈ, ਦੇਖੋ ਇਹ ਬੰਦੇ ਨੂੰ ਨਾ ਇਹ 'ਚ ਐ ਨਹੀਂ ਪਤਾ ਹੈਗਾ ਵੀ ਫੋਨ ਕਿੱਥੇ ਫਿੱਟ ਕਰਨਾ।
ਆਹੋ।
ਇਹਨੂੰ ਆਪਾਂ ਨੇ ਕਿਹਾ ਵੀ ਫੋਨ ਨੂੰ ਪਾਣੀ ਲਾ ਕੇ ਨਾ ਇੱਥੇ ਰੱਖ ਦੇ, ਇਹਨੇ ਫੋਨ ਨੂੰ ਪਾਣੀ ਲਾ ਕੇ ਰੱਖ ਲਿਆ, ਫੋਨ ਫਿਰ ਵੀ ਨਹੀਂ ਇਹ 'ਚ ਫਿੱਟ ਹੋਇਆ। ਹੁਣ ਤੁਸੀਂ ਦੱਸੋ ਵੀ ਫੋਨ ਕਿਵੇਂ ਫਿੱਟ ਹੋਊਗਾ? ਇਹ ਤਾਂ ਦੇਖੋ, ਇਹ 'ਚ ਫੋਨ ਨਹੀਂ ਫਿੱਟ ਹੋ ਰਿਹਾ। ਫੋਨ ਵਾਲਾ ਸਟੈਂਡ ਆ ਆਪਣਾ, ਆਹ ਦੇਖੋ।
ਭੈਣ ਦੀ ਯਾਰ।
ਹੈ ਇਹ ਮਿਸਤਰੀ ਆ, ਰਾਜਗੀਰੀ ਦਾ ਕੰਮ ਕਰਦਾ, ਕੋਠੀਆਂ ਪਾਉਂਦਾ ਇਹ ਬੰਦਾ। ਦੇਖੋ, ਆਹ ਨਟ ਖੋਲ ਲਿਆ ਇਹ ਤੋਂ, ਇੱਕ ਆਹ ਸਟੈਂਡ 'ਚ ਫੋਨ ਨਹੀਂ ਫਿੱਟ ਹੋਇਆ ਹੈਗਾ। ਵੀਹ ਮਿੰਟ ਹੋ ਗਏ ਇਹਨੂੰ ਲੱਗੇ ਨੂੰ। ਥੋੜ੍ਹਾ ਜਿਹਾ ਪਾਣੀ ਲਾ ਲਾ, ਨਹੀਂ ਪਾਣੀ ਨਹੀਂ, ਮਾੜਾ ਜਿਹਾ ਪੁੱਤ ਹੱਥ ਦੇ ਇਹਦੇ। ਹਾਂ, ਹੁਣ ਦੁਬਾਰਾ ਪਾਣੀ ਲਾ ਕੇ ਰੱਖੀ ਦੇ ਥੋੜ੍ਹਾ ਜਿਹਾ, ਲੈ ਹੱਥ ਨਾਲ ਜ਼ਿਆਦਾ ਨਾ ਲਈ, ਮਾੜਾ ਜਿਹਾ ਪਾਣੀ ਲਾ ਇਹਦੇ, ਥੋੜ੍ਹਾ ਜਿਹਾ ਲਾ। ਹਾਂ, ਹੁਣ ਰੱਖ। ਆਹ ਲਓ ਬਈ, ਹੁਣ ਇਹਨੇ ਫੋਨ ਨੂੰ ਪਾਣੀ ਲਾ ਤਿਆ।
ਕਾਹਨੂੰ
ਉਹ ਦੇਖੋ, ਖੜ ਗਿਆ ਨਾ ਪਾਣੀ ਲਾ ਕੇ,
ਉਹ ਕਾਹਨੂੰ ਖੜ ਗਿਆ? ਲੈ ਲੈ,
ਉਹ ਗਿਰ ਗਿਆ। ਦੇਖੋ, ਇਹ ਬੰਦੇ ਨੂੰ ਐ ਨਹੀਂ ਪਤਾ ਲੱਗਦਾ ਵੀ ਫੋਨ ਦਾ ਇਹ 'ਚ ਖੜੂ ਕਿੱਥੇ। ਦੇਖੋ, ਜੇ ਦੱਸ ਗਿਆ ਮੰਨ ਜਾਂਗੇ ਆਪਾਂ ਵੀ ਇਹ 'ਚ ਫੋਨ ਫਿੱਟ ਕਿੱਥੇ ਹੋਣਾ, ਇਹਨੂੰ ਪਤਾ ਨਹੀਂ। ਦੇਖੋ ਬਈ, ਲੱਗ ਰਿਹਾ ਹੈਗਾ, ਕਮਾਲ ਹੋ ਗਈ ਯਾਰ। ਦੇਖ ਲਓ ਬਈ, ਆਹ ਲੈ ਦੇਖ ਲਓ, ਇਹ ਤੋਂ ਫੋਨ ਇਹ 'ਚ ਸਟੈਂਡ 'ਚ ਫੋਨ ਨਹੀਂ ਫਿੱਟ ਹੋਇਆ ਹੈਗਾ।
तुम कुछ कह रही थी कि तुम्हें कुछ एडवांस चाहिए। हाँ, चाहिए थे मेम साहब। ये लो। धन्यवाद मेम साहब।
ਉਹ ਇਹਦਾ ਉਹ ਖਰਾਬ ਹੋਇਆ ਹੋਇਆ।
ਕੀ ਖਰਾਬ ਹੋਇਆ ਵਾ
ਇਹਦਾ ਉਹ ਇਹਨੂੰ ਫੜਨ ਵਾਲਾ ਹੈ ਹੀ ਨਹੀਂ ਇਹ 'ਚ ਸਿਸਟਮ।
ਦੱਸਾਂ ਫਿਰ?
ਦੱਸ।
ਪਾ ਉਰੇ।
ਕਿੱਥੇ? ਇੱਥੇ
ਹਾਂ, ਪਾ ਦੇ।
ਪਤਾ।
ਐਂ ਹੁੰਦਾ ਫੋਨ ਇਹ 'ਚ ਫਿੱਟ। ਇਹ ਬੰਦੇ ਨੂੰ ਫੋਨ ਦੇਖੋ, ਹੁਣ ਆਪਾਂ ਨੇ ਦੱਸਿਆ, ਇਹਨੂੰ ਫੋਨ ਦਾ ਨਹੀਂ ਪਤਾ ਲੱਗਿਆ ਵੀ ਕਿਵੇਂ ਫਿੱਟ ਹੋਣਾ ਇਹ 'ਚ।
ਅੱਛਾ।